ਰੁਪਈਆ ਪੈਂਤੀ ਸੌ ਲਿਆਇਓ, ਆਹ ਦੇਖੋ ਤੁਹਾਡੇ ਸਾਹਮਣੇ ਪੈਂਤੀ ਸੌ ਲਿਆਇਓ, ਕੰਮ ਗਿਣ ਲਓ। ਆਪਾਂ ਸਰਵਿਸ ਦੇ ਵਿੱਚ ਤੇਲ ਚੇਂਜ ਕਰਦੇ ਹੁੰਨੇ ਆ, ਏਅਰ ਫਿਲਟਰ ਚੇਂਜ ਕਰਤਾ ਤੇ ਇਹਦਾ ਫਾਇਦਾ ਕੀ ਹੋਊਗਾ? ਆਪਣੀ ਜਿੰਨੀ ਵੀ ਇੰਜਣ ਦੇ ਵਿੱਚ ਸਟਾਰਟਿੰਗ ਦੇ ਨਾਲ ਕਾਰਬਨ ਕੁਰਬਨ ਹੁੰਦੀ ਹੈ ਵੀਰੇ, ਉਹ ਰਿਮੂਵ ਹੋ ਜਾਂਦੀ ਹੈ ਹਨਾ।
ਹਾਂਜੀ ਹਾਂਜੀ ਹਾਂਜੀ, ਆਹ ਲੱਗਿਆ।
ਤਾਂ ਜਾਂਦੇ ਆਪਣੇ ਕੋਲ ਵੀਰੇ ਬੈਟਰੀ ਬੂਸਟਰ, ਆਪਣੇ ਬਹੁਤ ਹੀ ਭਰਾ ਤਾਂ ਕਹਿ ਦੇਣਗੇ ਯਾਰ ਆਹ ਤਾਂ ਕਮਾਲ ਹੋ ਗਈ ਹਨਾ।
ਹਾਂਜੀ, ਸਹੀ ਗੱਲ।
ਦੇਖਿਆ ਜਾਵੇ ਜੇ ਬੈਟਰੀ ਡੈੱਡ ਹੈ, ਬੈਟਰੀ 'ਚ ਕੋਈ ਨੁਕਸ ਫਾਲਟ ਹੈ, ਇੱਥੇ ਹੀ ਪਤਾ ਲੱਗ ਜੂਗਾ। ਹੁਣ ਕੂਲੈਂਟ ਚੇਂਜ, ਕਲੀਨ ਆਟੋਮੈਟਿਕ ਕੌਣ ਕਰਾਉਂਦਾ?
ਆਟੋਮੈ ਆਟੋ ਆਟੋਮੈਟਿਕ, ਹਾਂਜੀ।
ਇੱਥੇ ਮਸ਼ੀਨ ਕਰਕੇ ਦਊਗੀ। ਇਹਨਾਂ ਕੋਲ ਜਿਹੜਾ ਇੰਜਨ ਆਇਲ ਹੈ ਉਹ ਕਿੱਦਾਂ ਦਾ, ਫਿਲਟਰ ਫਿਲਟਰ ਸਾਰੇ ਜੈਨੂਅਲ, ਜਿਨ ਜਿਹੜੀ ਕੰਪਨੀ ਜਾਂ ਮਾਰੂਤੀ ਸੁਜ਼ੂਕੀ ਦੀ ਗੱਡੀ ਆਈ ਹੈ ਵੀਰੇ, ਮਾਰੂਤੀ ਸੁਜ਼ੂਕੀ ਦੀ ਪਾ ਕੇ ਦੇਵਾਂਗੇ ਹਨਾ, ਮਹਿੰਦਰਾ ਦੇ ਮਹਿੰਦਰਾ ਦੇ।
ਮੰਨ ਲਿਆ। ਹਾਂਜੀ ਹਾਂਜੀ
ਹੁਣ ਆਹ ਕੰਪਨੀ ਦਾ ਨਾਮ ਪੜ੍ਹ ਲਓ, ਮੋਬਿਲ ਦਾ ਓਰੀਜਨਲ ਸਿੰਥੈਟਿਕ। ਲਓ ਜੀ, ਕਹਿੰਦਾ ਉੜਦਾ ਹੋਆ ਧੂਆਂ ਦੇਖ ਕੇ ਇਹ ਨਾ ਸਮਝ ਲਿਓ ਕਿ ਗੱਡੀ ਦੇ ਵਿੱਚ ਅੱਗ ਲੱਗੀ। ਮਿੱਤਰੋ, ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਣੇ ਭਰਾ ਕੋਲ ਪਹੁੰਚਿਆ, ਪਹਿਲਾਂ ਤਾਂ ਵੀਰੇ ਤੁਹਾਨੂੰ ਵਧਾਈਆਂ ਹੋਣ, ਨਵਾਂ ਸਰਵਿਸ ਸੈਂਟਰ ਓਪਨ ਕਰਤਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਜਰਮਨ ਟੈਕਨੋਲੋਜੀ ਦੀਆਂ ਮਸ਼ੀਨਾਂ ਦੇ ਨਾਲ ਗੱਡੀ ਦੀ ਸਰਵਿਸ ਕੀਤੀ ਜਾਂਦੀ ਹੈ ਹਨਾ ਵੀਰੇ?
ਹਾਂਜੀ, ਤੁਹਾਨੂੰ ਬਹੁਤ ਬਹੁਤ।
ਬਿਲਕੁਲ ਸਹੀ ਹੈ।
ਹਾਂ, ਸਹੀ ਹੈ ਵੀਰੇ।
ਆਪਾਂ ਐਡਰੈਸ ਹੈਗਾ ਜੀ ਸਭ ਤੋਂ ਪਹਿਲਾਂ ਤਾਂ ਆਜੋ ਜੀ, ਇੱਕ ਵਾਰੀ ਅੱਗੇ ਆਜੋ।
ਹਾਂਜੀ
ਜਿੰਨੇ ਭਰਾ ਦੇਖ ਰਹੇ ਨੇ ਐਡਰੈਸ ਜ਼ਰੂਰ ਸਮਝ ਲਓ ਇੱਥੇ ਆਉਣ ਤੋਂ ਪਹਿਲਾਂ, ਕਿਹੜੀਆਂ ਕਿਹੜੀਆਂ ਮਸ਼ੀਨਾਂ ਨੇ, ਕੀ ਖਰਚਾ ਵਰਚਾ, ਸਾਰਾ ਕੁਝ A to Z ਕੱਲੀ ਕੱਲੀ ਜਾਣਕਾਰੀ ਦਊਂਗਾ। ਇਹ ਦਾ ਮਕੈਨੀਕਲ ਵਰਲਡ ਦੀ ਆਪਣੀ ਨਵੀਂ ਬ੍ਰਾਂਚ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸ਼ਹਿਰ ਸਰਹੰਦ ਵੀਰੇ ਹਨਾ।
ਹਾਂਜੀ ਹਾਂਜੀ।
ਇਹ ਵੀਰੇ ਰੋਡ ਕਿਹੜੀ ਵੱਸਦੀ ਆ?
ਇਹ ਸਰਹੰਦ ਬਾਈਪਾਸ ਰੋਡ ਹੈ ਵੀਰੇ।
ਸਰਹੰਦ ਬਾਈਪਾਸ ਰੋਡ।
ਬਾਈਪਾਸ ਰੋਡ ਹੈ, ਪਿੰਡ ਮੜੋਫਲ ਵੀਰੇ।
ਅੱਛਾ, ਪਿੰਡ ਹੈ ਉਰੇ ਮੰਡੋਫਲ ਬਾਈ ਦਾ, ਠੀਕ ਹੈ।
ਹਾਂਜੀ, ਹਾਂ, ਨੀਅਰ ਮੜੋਫਲ, ਮੜੋਫਲ ਚ। ਹਾਂਜੀ
ਤੇ ਆ ਆਪਣਾ ਭਰਾ ਤੁਹਾਨੂੰ ਇੱਥੇ ਹੀ ਮਿਲੂਗਾ। ਬਾਈ ਹੋਰਾਂ ਦੇ ਆਪਾਂ ਸਕਰੀਨ ਤੇ ਕੰਟੈਕਟ ਨੰਬਰ ਚੱਲ ਰੱਖੇ ਨੇ।
ਹਾਂਜੀ ਹਾਂਜੀ।
ਇੱਕ ਰਿਕੁਐਸਟ ਹੈ, ਜਿੰਨੇ ਭਰਾ ਵੀ ਦੇਖ ਰਹੇ ਨੇ, ਦੇਖੋ ਇਹ ਸਰਵਿਸ ਸੈਂਟਰ ਹਰੇਕ ਸ਼ਹਿਰ ਦੇ ਵਿੱਚ ਸਿਰਫ ਇੱਕ ਓਪਨ ਕਰ ਰਹੇ ਨੇ, ਉਹਦਾ ਰੀਜ਼ਨ ਕੀ ਹੈ? ਤੁਹਾਨੂੰ ਪਤਾ ਕੰਪੀਟੀਸ਼ਨ ਹੈਗਾ ਵੀਰੇ ਹਨਾ।
ਕੰਪੀਟੀਸ਼ਨ, ਹਾਂਜੀ, ਬਹੁਤ ਜ਼ਿਆਦਾ।
ਬਾਕੀ ਜਰਮਨ ਮਸ਼ੀਨਾਂ ਨੇਗੀਆਂ। ਤੇ ਜੇ ਗੱਲ ਕਰੀਏ ਕਿ ਬਈ ਉਰੇ ਹੀ ਕਿਉਂ ਆਈਏ, ਸਭ ਤੋਂ ਵੱਡਾ ਵੀਰੇ ਸਵਾਲ ਇਹੀ ਆਣਾ।
ਸਹੀ ਗੱਲ, ਬਹੁਤ ਸਾਰੇ
ਸਰਵਿਸ ਸੈਂਟਰ ਬਹੁਤ ਸਾਰੇ ਨੇ ਵਾਧੂ। ਇੱਕ ਮੈਂ ਤੁਹਾਨੂੰ ਚੀਜ਼ ਦਿਖਾਣਾ ਯੂਨੀਕ ਜੀ, ਇੱਕ ਵਾਰੀ ਇਹ ਪਹਿਲਾਂ ਦਾ ਚੈੱਕ ਕਰ ਲਓ। ਚਾਰ ਸੌ ਨੜਿਨਵੇਂ ਰੁਪਏ ਦੇ ਵਿੱਚ ਗੱਡੀ ਦੀ ਫੋਮ ਵਾਸ਼ਿੰਗ, ਜਿਵੇਂ ਆਪਾਂ ਨਾ ਤਹਾਂ ਚੱਕਿਆ ਗੱਡੀ ਚੈੱਕ ਕਰਾਈ, ਇਦਾਂ ਵਾਸ਼ਿੰਗ ਕਰਾਉਂਦੇ ਹੁੰਦੇ ਆਪਾਂ ਆਮ ਸਰਵਿਸ ਸੈਂਟਰਾਂ ਦੇ ਵਿੱਚ। ਇਹ ਤਾਂ ਹੈਗੀ ਹੈਗੀ ਆ ਸਟੀਮ ਵਾਸ਼ ਦਾ ਵੀ ਇਹਨਾਂ ਕੋਲ ਪ੍ਰੋਸੈਸ ਹੈ। ਜਿਹੜਾ ਆਪਾਂ ਤੁਹਾਨੂੰ ਸ਼ੁਰੂ ਚ ਧੂੰਆਂ ਉੱਡਦਾ ਦਿਖਾਇਆ ਸੀ ਨਾ, ਉਹਨੂੰ ਕਹਿੰਦੇ ਆਪਾਂ ਗੱਡੀ ਦੀ ਡਰਾਈ ਕਲੀਨਿੰਗ, ਜੋ ਕਿ ਸਿਰਫ ਚਾਰ ਸੌ ਨੜਿਨਵੇਂ ਦੇ ਵਿੱਚ ਆਪਾਂ ਵੀਰੇ ਕਰਵਾ ਸਕਦੇ ਹਾਂ ਨਾ।
ਕਰਵਾ ਦਾਂਗੇ। ਹਾਂ,
ਇਹਦੀ ਪਰ ਤੁਹਾਨੂੰ ਪਹਿਲਾਂ ਬੁਕਿੰਗ ਕਰਨੀ ਪਊਗੀ। ਇੱਕ ਦਿਨ ਦੇ ਵਿੱਚ ਤੁਸੀਂ ਆਹ ਲਾ ਲਓ, ਵਾਸ਼ਿੰਗ ਨੂੰ ਵੀ ਇੱਕ ਘੰਟਾ ਲੱਗ ਜਾਂਦਾ, ਸਟੀਮ ਵਾਸ਼ ਨੂੰ ਵੱਧ ਟਾਈਮ ਲੱਗ ਲੱਗ ਜਾਂਦਾ ਨਾ।
ਇੱਕ ਇੱਕ ਤੋਂ ਡੇਢ ਘੰਟਾ। ਹਾਂਜੀ
ਸਰਵਿਸ ਕਰਾਉਣੀ ਆ ਉਹ ਭਰਾ ਵੀ ਬੁਕਿੰਗ ਕਰਾ ਲੈਣਾ, ਜਿਨ੍ਹਾਂ ਨੇ ਵਾਸ਼ਿੰਗ ਕਰਾਉਣੀ ਆ ਉਹ ਵੀ ਕਰਾਉਣਾ।
ਹਾਂਜੀ
ਹੁਣ ਗੱਲ ਕਰੀਏ ਬਈ ਸਰਵਿਸ ਦੀ, ਮੈਂ ਤੁਹਾਨੂੰ ਇੱਧਰ ਬੋਰਡ ਚੈੱਕ ਕਰਾ ਦਿੰਦਾ, ਲੈ ਜਾ। ਆਪਣੇ ਕਿਸੇ ਭਰਾ ਕੋਲ ਛੋਟੀ ਕਾਰ ਹੈ, ਅਲਟੋ ਪੈਟਰੋਲ ਦੀ, ਕੋਈ ਸਵਿਫਟ ਨਾ ਵੀਰੇ, ਸਵਿਫਟ ਡਿਜ਼ਾਇਰ ਐਦਾਂ ਦੀ ਹਨਾ, ਰੁਪਈਆ ਪੈਂਤੀ ਸੌ ਲਿਆਇਓ।
ਸਹੀ, ਹਾਂਜੀ।
ਆਹ ਦੇਖੋ ਤੁਹਾਡੇ ਸਾਹਮਣੇ ਪੈਂਤੀ ਸੌ ਲਿਆਇਓ, ਕੰਮ ਗਿਣ ਲਓ।
ਆਪਾਂ ਸਰਵਿਸ ਦੇ ਵਿੱਚ ਤੇਲ ਚੇਂਜ ਕਰਦੇ ਹੁੰਨੇ ਆ, ਏਅਰ ਫਿਲਟਰ ਚੇਂਜ ਕਰਤਾ ਤੇ ਆਇਲ ਫਿਲਟਰ ਚੇਂਜ ਕਰਤਾ, ਹਨਾ। ਜੇ ਤੁਸੀਂ ਕਰਾਓਗੇ, ਜੇ ਡੀਜ਼ਲ ਗੱਡੀ ਹੈ, ਡੀਜ਼ਲ ਫਿਲਟਰ ਉਹਦੇ ਪੈਸੇ ਐਕਸਟਰਾ, ਜੇ ਪੈਟਰੋਲ ਦਾ ਆਪਣਾ ਆਇਲ ਫਿਲਟਰ, ਆਪਣਾ ਪੈਟਰੋਲ ਫਿਲਟਰ ਆ ਗਿਆ, ਉਹਦੇ ਐਕਸਟਰਾ ਹੋਣਗੇ।
ਹਾਂਜੀ।
ਇਸ ਤੋਂ ਬਾਅਦ ਕਾਰ ਦਾ ਫੁੱਲ ਚੈੱਕਅਪ ਹੋ ਜਾਊਗਾ। ਏਸੀ ਦੀ ਸਰਵਿਸ ਮਿਨੀ ਬੱਸ ਠੰਡਾ ਲੋੜ ਨਹੀਂ, ਫਿਰ ਵੀ ਚੈੱਕਅਪ ਕਰ ਦੇਣਗੇ। ਤੇ ਸਟੀਮ ਵਾਸ਼ ਜਿਹੜੇ ਮੈਂ ਤੁਹਾਨੂੰ ਧੂੰਆਂ ਉੱਡਦਾ ਦਿਖਾਇਆ ਉਹ ਆ। ਤੇ ਆਪਣੀ ਆ ਗਈ ਜਿਹੜੀ ਮੇਨ ਚੀਜ਼ ਹੈ ਇੰਜਨ ਦੀ ਕਾਰਬਨ ਕਲੀਨਿਕ। ਇਸ ਤੋਂ ਇਲਾਵਾ ਬ੍ਰੇਕ ਆਇਲ ਟੌਪ ਅਪ ਹੋ ਗਿਆ, ਕੂਲੈਂਟ ਟੌਪ ਅਪ ਹੋ ਗਿਆ, ਟਾਇਰਾਂ ਦੇ ਵਿੱਚ ਨਾਈਟ੍ਰੋਜਨ ਹੋ ਗਈ, ਫੁੱਲ ਚੈੱਕਅਪ ਹੋ ਗਿਆ। ਇਹ ਸਾਰੇ ਕੰਮ ਸਿਰਫ ਪੈਂਤੀ ਸੌ ਚ, ਜੇ ਤੁਹਾਡੇ ਕੋਲ ਛੋਟੀ ਕਾਰ ਹੈ। ਹੁਣ ਤੁਸੀਂ ਕਹੋਗੇ ਬਈ ਸਾਡੇ ਕੋਲ ਤਾਂ ਵੱਡੀ ਕਾਰ ਹੈ, ਵੀ ਸਾਨੂੰ ਉਹਦੇ ਵਿੱਚ ਕੀ ਪ੍ਰੋਫਿਟ ਦੀ ਹੈ। ਸਭ ਤੋਂ ਮੈਂ ਤੁਹਾਨੂੰ ਉਹ ਬਤਾਵਾਂ, ਜੇ ਤੁਹਾਡੀ ਵੱਡੀ ਕਾਰ ਦੀ ਸਰਵਿਸ ਮਾਰਕੀਟ ਦੇ ਵਿੱਚ ਅੱਠ ਨੌ ਹਜ਼ਾਰ ਚ ਪੈਂਦੀ ਹੈ, ਤਾਂ ਉਹਦੇ ਵਿੱਚੋਂ ਅੱਧੇ ਪੈਸੇ ਉਡਾ ਦਿਓ। ਜੇ ਦਸ ਹਜ਼ਾਰ ਦੀ ਹੋ ਰਹੀ ਹੈ ਤਾਂ ਆਪਾਂ ਪੰਜ ਹਜ਼ਾਰ ਚ ਕਰ ਦਾਂਗੇ, ਮਤਲਬ ਅੱਧੋ ਅੱਧ ਦਾ ਫੇਰ ਵੀ ਡਿਫਰੈਂਸ ਹੈਗਾ ਵੀਰੇ।
ਪੰਜ ਪੰਜ ਹਜ਼ਾਰ ਕਰ
ਹੁਣ ਅੰਦਰ ਚੱਲ ਕੇ ਮੈਂ ਤੁਹਾਨੂੰ ਬਾਈ ਦਾ ਸਰਵਿਸ ਸੈਂਟਰ ਤੇ ਮਸ਼ੀਨਾਂ ਸਾਰੀਆਂ ਕਰਾਨਾ। ਆਪਣੇ ਜਿੰਨੇ ਵੀ ਭਰਾ ਆਪਣਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆ ਜਾਓ। ਤੇ ਜਿੰਨੇ ਭਰਾ ਵੀ ਦੇਖ ਰਹੇ, ਕੱਲੀ ਕੱਲੀ ਵਨ ਬਾਏ ਵਨ ਆਪਾਂ ਦੱਸ ਦੇਣਾ ਨਾ ਵੀਰੇ, ਆ ਜਾਓ। ਜੇ ਸਭ ਤੋਂ ਪਹਿਲਾਂ ਤਾਂ ਮਾੜਾ ਜਿਹਾ ਬਾਈ ਬਣ ਕੇ ਹਨਾ, ਬਸ ਦੋ ਮਿੰਟ ਰੁਕ ਜਾਓ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਸਭ ਤੋਂ ਜਿਹੜੀ ਪਹਿਲੀ ਚੀਜ਼ ਹੈ ਬਾਈ, ਮੈਂ ਤੁਹਾਨੂੰ ਕਿਹਾ ਕਿ ਇੰਜਣ ਦੀ ਕਾਰਬਨ ਕਲੀਨਿਕ ਸਭ ਤੋਂ ਪਹਿਲਾ ਸਟੈਪ ਹੈ।
ਕਾਰਬਨ ਕਲੀਨ। ਹਾਂਜੀ
ਆਪਾਂ ਆਮ ਸਰਵਿਸ ਸੈਂਟਰਾਂ ਤੇ ਜਾਂਦੇ ਹਾਂ, ਇਹ ਮਸ਼ੀਨ ਹੈ ਨਹੀਂ। ਇਹਦਾ ਫਾਇਦਾ ਕੀ ਹੋਊਗਾ? ਆਪਣੀ ਜਿੰਨੀ ਵੀ ਇੰਜਣ ਦੇ ਵਿੱਚ ਸਟਾਰਟਿੰਗ ਦੇ ਨਾਲ ਕਾਰਬਨ ਕੁਰਬਨ ਹੁੰਦੀ ਹੈ ਵੀਰੇ, ਉਹ ਰਿਮੂਵ ਹੋ ਜਾਂਦੀ ਹੈ ਹਨਾ।
ਹਾਂਜੀ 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 ਆਹ ਲੱਗਿਆ ਹੋਇਆ ਨਾਲ ਸਾਈਡ ਤੇ ਸਾਰਾ ਦਿੱਤਾ ਹੋਇਆ ਇਹਦਾ।
ਕੈਮੀਕਲ ਦੇ ਨਾਲ ਨਾ ਇੰਜਣ ਨੂੰ ਆਪਣੀ ਜਿਹੜੀ ਏਅਰ ਇਨਲੈਟ ਹੁੰਦੀ ਹੈਗੀ, ਉਹਦੇ ਵਿੱਚ ਸਟਾਰਟ ਕਰਕੇ ਆਪਾਂ ਛੱਡ ਦੇਣਾ।
ਹਾਂਜੀ।
ਵੀਹ ਤੋਂ ਪੱਚੀ ਮਿੰਟ ਲੱਗ ਜਾਂਦੇ ਨੇ ਇਹਨੂੰ।
ਅੱਛਾ। ਹਾਂਜੀ
ਪਹਿਲਾ ਪ੍ਰੋਸੈਸ ਇਹ ਹੋ ਜੂ। ਕੋਈ ਵੀ ਕਾਰ ਹੈ, ਕੱਲੀ ਮੈਂ ਛੋਟੀ ਦੀ ਗੱਲ ਨਹੀਂ ਕਰਦਾ, ਵੱਡੀ ਕੋਈ ਵੀ ਹੈ। ਛੋਟੀ ਲਈ ਤਾਂ ਪੈਂਤੀ ਸੌ ਵਾਲਾ ਆਫਰ ਹੈਗੀ ਹੈਗਾ। ਬਾਕੀ ਗੱਡੀਆਂ ਤੁਸੀਂ ਦੇਖ ਸਕਦੇ ਹੋ ਲੱਗ ਵੀ ਰਹੀਆਂ ਨੇ, ਕੰਮ ਵੀ ਚੱਲ ਰਿਹਾ। ਦੂਸਰੀ ਮਸ਼ੀਨ, ਆਪਾਂ ਆਮ ਸਰਵਿਸ ਸੈਂਟਰ ਤੇ ਜਾਂਦੇ ਹਾਂ, ਆਪਣੇ ਕੋਲ ਵੀਰੇ ਬੈਟਰੀ ਬੂਸਟਰ।
ਹਾਂਜੀ
ਆਪਣੇ ਬਹੁਤ ਹੀ ਭਰਾ ਤਾਂ ਕਹਿ ਦੇਣਗੇ ਯਾਰ ਆਹ ਤਾਂ ਕਮਾਲ ਹੋ ਗਈ ਹਨਾ।
ਸਹੀ ਗੱਲ।
ਦੇਖਿਆ ਜਾਵੇ ਜੇ ਬੈਟਰੀ ਡੈੱਡ ਹੈ, ਬੈਟਰੀ 'ਚ ਕੋਈ ਨੁਕਸ ਫਾਲਟ ਹੈ, ਇੱਥੇ ਹੀ ਪਤਾ ਲੱਗ ਜੂਗਾ ਮਸ਼ੀਨ ਤੋਂ। ਇਹਨੂੰ ਬੈਟਰੀ ਬੂਸਟਰ ਜੇ ਡੈੱਡ ਹੈਗੀ, ਉਹਨੂੰ ਫੁੱਲ ਚਾਰਜ ਕਰ ਦੂਗੀ। ਦੂਸਰੀ ਆ ਜਾਓ, ਇਹ ਆ ਗਈ ਵੀਰੇ ਆਪਣੀ ਏਸੀ ਵਾਲੀ, ਜਿਹੜੇ ਆਪਾਂ ਤੁਹਾਨੂੰ ਕਿਹਾ ਸੀਗਾ।
ਏਸੀ ਗੈਸ ਵਾਲੀ ਵੀਰੇ।
ਜਿਵੇਂ ਇਹਦੇ ਸਭ ਤੋਂ ਵੱਡਾ ਫਾਇਦਾ ਪਤਾ ਕੀ ਹੈ? ਵੈਸੇ ਗਰਮੀਆਂ 'ਚ ਵੱਧ ਚੱਲੂ ਮਸ਼ੀਨ ਆਪਣੀ ਨਾ, ਕਈ ਵਾਰ ਏਸੀ ਦੇ ਵਿੱਚ ਗੈਸ ਘੱਟ ਹੈ, ਇਹਨੇ ਮੇਜ਼ਰਮੈਂਟ ਕਰ ਲੈਣੀ ਹੈ ਕਿੰਨੀ ਘੱਟ ਹੈ, ਕਿੰਨੀ ਜ਼ਰੂਰਤ ਹੈ।
ਹਾਂਜੀ।
ਤੁਸੀਂ ਉਰੋਂ ਏਸੀ ਦੀ ਸਰਵਿਸ ਵੀ ਕਰਾਉਂਗੇ, ਜੇ ਤੁਹਾਡੇ ਏਸੀ ਦੇ ਵਿੱਚ ਗੈਸ ਪਈ ਹੈ, ਇਹਨੇ ਖਰਾਬ ਨਹੀਂ ਹੋਣ ਦੇਣੀ, ਉਹਨੂੰ ਵੀਰੇ ਸਟੋਰ ਕਰ ਲੈਣਾ ਹੈ ਨਾ।
ਸਟੋਰ ਕਰ ਲੈਣੀ। ਹਾਂਜੀ
ਤੁਹਾਨੂੰ ਦੱਸ ਦੇਣਗੇ ਬਾਈ ਹੋਈ ਵੀ ਤੁਹਾਡੇ ਏਸੀ ਦੇ ਵਿੱਚ ਇੰਨੀ ਗੈਸ ਪਈ ਹੈ, ਅਸੀਂ ਨੇ ਇੰਨੀ ਰਿਕਵਰ ਕਰੀ ਹੈ ਜੀ, ਤੇ ਇਹਦੇ ਵਿੱਚ ਸਿਰਫ ਇੰਨੀ ਕੁ ਪਊਗੀ।
ਹਾਂਜੀ
ਮਤਲਬ ਜਿਹੜੀ ਗੈਸ ਪਊਗੀ, ਆਪਾਂ ਨੇ ਸਿਰਫ ਪੈਸੇ ਹੀ ਉਹਦੇ ਦੇਣੇ ਆ ਹਨਾ, ਫੁੱਲ ਗੈਸ ਨਹੀਂ ਪੈਂਦੀ।
ਉਹਦੇ 'ਚ
ਆ ਜਾਓ ਅੱਗੇ ਪਾਸੇ ਆ ਜਾਓ। ਤੇ ਆ ਗਿਆ ਵੀਰੇ ਆਪਣਾ ਕੂਲੈਂਟ ਚੇਂਜਰ ਹਨਾ।
ਕੂਲ ਕੂਲੈਂਟ ਹਾਂਜੀ।
ਹੁਣ ਕੂਲੈਂਟ ਚੇਂਜ ਕਲੀਨ ਆਟੋਮੈਟਿਕ ਕੌਣ ਕਰਾਉਂਦਾ?
ਆਟੋਮੈ ਆਟੋ ਆਟੋਮੈਟਿਕ ਹਾਂਜੀ
ਇੱਥੇ ਮਸ਼ੀਨ ਕਰਕੇ ਦਊਗੀ। ਮੈਂ ਤੁਹਾਨੂੰ ਤਾਂ ਹੀ ਕਿਹਾ ਜਰਮਨ ਟੈਕਨੋਲੋਜੀ ਦੀਆਂ ਮਸ਼ੀਨਾਂ ਨੇ। ਰਿਕੁਐਸਟ ਦੁਬਾਰਾ ਫੇਰ ਕਰ ਦੇਣਾ, ਡਾਇਰੈਕਟ ਆ ਜਾਓ। ਆ ਕੇ ਇੱਥੇ ਰਸ਼ ਦੇਖੋ ਗੱਡੀਆਂ ਦਾ, ਹੋਊਗਾ ਸਾਡਾ ਟਾਈਮ ਖਰਾਬ ਹੋਇਆ, ਫੋਨ ਨੰਬਰ ਨਹੀਂ ਲੱਗ ਰਿਹਾ ਨੇੜੇ ਦਿਓ, ਆ ਜਾਓ ਇਹਨਾਂ ਕੋਲੋਂ ਡੇਟ ਤੇ ਟਾਈਮ ਦੋਨੋਂ ਲੈ ਜਿਓ, ਠੀਕ ਹੈ, ਕਿਉਂਕਿ ਤੁਹਾਡਾ ਵੀ ਟਾਈਮ ਨਹੀਂ ਖਰਾਬ ਹੋਣਾ, ਬਾਈ ਹੋਰਾਂ ਦਾ ਵੀ ਹੋਣਾ।
ਹਾਂਜੀ।
ਹੁਣ ਆ ਗਿਆ ਆਪਣੇ ਕੋਲ ਵੀਰੇ Brake oil machine, ਇੱਥੇ ਕਰਕੇ ਦੇਵਾਂਗੇ ਬ੍ਰੇਕ ਆਇਲ ਟੌਪ ਅਪ ਇੱਥੇ ਕਰਕੇ ਦੇਵਾਂਗੇ।
ਬਰੇ brake oil. ਹਾਂਜੀ।
ਆਹ ਕਰੋ, ਸਭ ਤੋਂ ਵੱਡਾ ਫਾਇਦਾ ਮਸ਼ੀਨ ਦਾ ਇਹਦਾ ਕੀ ਹੈ?
ਆਪਾਂ ਨਾ ਦੇਖਿਆ ਹੋਊਗਾ ਵੀਰੇ, ਆਪਾਂ ਨਾ ਬ੍ਰੇਕ ਆਇਲ ਉੱਪਰੋਂ ਪਵਾ ਲੈਂਦੇ ਆ, ਆਪਾਂ ਕਦੇ ਪਾਈਪਾਂ ਕਣੀ ਨਿਗਾਹ ਨਹੀਂ ਮਾਰੀ, ਫਿਰ ਕਹਿੰਦੇ ਨੇ ਬ੍ਰੇਕ ਫੇਲ ਹੋ ਗਏ।
ਉੱਪਰ ਵਾਲੇ, ਹਾਂਜੀ ਹਾਂਜੀ
ਇਹ ਮਸ਼ੀਨ ਹੈ ਚੈੱਕਅਪ ਕਰ ਲੈਣਾ ਪੂਰੀ ਗੱਡੀ ਦਾ ਕਿ ਬ੍ਰੇਕ ਆਇਲ ਦਾ ਵਿੱਚ ਕੀ ਦਿੱਕਤ ਹੈ ਕੀ ਨਹੀਂ। ਬਾਕੀ ਜੇ ਘਟ ਰਿਹਾ ਸਿਰਫ ਓਨਾ ਹੀ ਤੇਲ ਪਾਉਣਗੇ, ਪੈਂਤੀ ਸੌ ਦੇ ਵਿੱਚ ਆ। ਪਹਿਲਾਂ ਕਹਿੰਦੇ ਨਾ ਕੋਈ ਫਾਲਤੂ ਐਕਸਟਰਾ ਪੈਸੇ ਨਹੀਂ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਬਾਈ ਇਹਨਾਂ ਦੀ ਸਰਵਿਸ ਸੈਂਟਰ ਹੈ ਉਰੇ, ਇਹਨਾਂ ਕੋਲ ਜਿਹੜਾ ਇੰਜਨ ਆਇਲ ਹੈ ਉਹ ਕਿੱਦਾਂ ਦਾ, ਫਿਲਟਰ ਫਿਲਟਰ ਸਾਰੇ ਜੈਨੂਅਲ, ਜਿਨ ਜਿਹੜੀ ਕੰਪਨੀ ਜਾਂ ਮਾਰੂਤੀ ਸੁਜ਼ੂਕੀ ਦੀ ਗੱਡੀ ਆਈ ਹੈ ਵੀਰੇ, ਮਾਰੂਤੀ ਸੁਜ਼ੂਕੀ ਦੇ ਪਾ ਕੇ ਦੇਵਾਂਗੇ, ਹਨਾ, ਮਹਿੰਦਰਾ ਦੇ ਮਹਿੰਦਰਾ ਦੇ।
ਹਾਂਜੀ, ਮੰਨ ਲਿਆ। ਹਾਂਜੀ ਹਾਂਜੀ,
ਹੁਣ ਆਹ ਕੰਪਨੀ ਦਾ ਨਾਮ ਪੜ੍ਹ ਲਓ, ਮੋਬਿਲ ਦਾ ਓਰੀਜਨਲ ਸਿੰਥੈਟਿਕ ਆਇਲ। ਤੁਸੀਂ ਪੰਜ ਲੀਟਰ ਦੀ ਪੀਪੀ ਮਾਰਕੀਟ 'ਚ ਲੈਣ ਵਾਗੇ, ਜਿਹੜੇ ਭਰਾ ਸਰਵਿਸ ਕਰਾਉਂਦੇ ਰਹੇ ਨੇ, ਚੌਵੀ ਸੌ ਪੱਚੀ ਸੌ ਰੇਟ ਹੈਗਾ, ਆਪਾਂ ਪੈਂਤੀ ਸੌ ਦੇ ਵਿੱਚ ਆਹ ਇਹ ਇਹ ਤੇਲ ਦੇ ਨਾਲ ਸਰਵਿਸ ਕਰਕੇ ਦੇਵਾਂਗੇ।
ਛੇ ਛੇ
ਤੇ ਆਹ ਤਾਂ ਆਪਣੀ ਮਸ਼ੀਨਾਂ ਜਿਹੜੀ ਤਾਹਾਂ ਚੱਕਦੀ ਹੁੰਦੀ ਹੈਗੀ। ਆਜੋ ਦੋ ਤਿੰਨ ਤੁਹਾਨੂੰ ਮਸ਼ੀਨਾਂ ਹੋਰ ਵੀ ਦਿਖਾ ਦਿੰਦਾ। ਤੇ ਆਹ ਆ ਗਈ ਆਪਣੀ ਵੀਰੇ, ਕਿਹੜੀ ਆ ਗਈ ਇਹ?
ਇਹ ਪਲੱਗ, ਹਾਂ, ਸਪਾਰਕ ਪਲੱਗ, ਹਾਂਜੀ
ਸਪਾਰਕ ਪਲੱਗ, ਹਨਾ? ਕਿਹਨੇ ਸਾਫ਼ ਕਰੇ ਨਾ ਸਪਾਰਕ ਪਲੱਗ, ਸੋਚਿਆ ਹੋਵੇ ਲੈ, ਹਨਾ?
ਸਹੀ।
ਜੇ ਦਿੱਕਤ ਹੈ, ਫਾਲਟ ਹੈ, ਇੱਥੇ ਹੀ ਚੈੱਕਅਪ ਕਰਾ ਦਾਂਗੇ, ਆਜੋ। ਤੇ ਆਹ ਕਿਹੜੀ ਆ ਗਈ ਵੀਰੇ?
Injector clean,
injector clean machine ਹੈ, ਇੰਜੈਕਟਰ ਵੀ ਕਲੀਨ ਹੋ ਜਾਣਗੇ।
ਹਾਂਜੀ
ਬਾਕੀ ਉਹ ਆ ਗਈ ਆਪਣੀ ਸਿਰੇ ਤੇ ਟਾਇਰਾਂ ਦੇ ਵਿੱਚ ਨਾਈਟ੍ਰੋਜਨ ਪਲੱਸ steamwash ਦੋਨੋਂ, ਛੋਟੀ ਗੱਡੀ ਦਾ ਪੈਂਤੀ ਸੌ। ਬਾਕੀ ਜੇ ਤੁਸੀਂ ਇਹ ਚੈੱਕ ਕਰਨਾ ਕਿ ਸਾਡੀ ਗੱਡੀ ਵੱਡੀ ਹੈ ਅਸੀਂ ਕਿਵੇਂ ਕਰੀਏ, ਦੇਖੋ ਪੈਂਤੀ ਸੌ ਵਾਲੇ ਕੰਮ ਉਹ ਲਿਖ ਰੱਖੇ ਨੇ, ਕਿੰਨੇ ਸਾਰੇ ਕੰਮ ਨੇ, ਤੁਹਾਨੂੰ ਮੈਂ ਬਾਹਰ ਵੀ ਦਿਖਾਏ ਨੇ। ਉਸ ਤੋਂ ਇਲਾਵਾ ਦੂਸਰਾ ਪੈਕੇਜ ਹੈਗਾ ਇਹਨਾਂ ਦਾ ਪੰਜ ਹਜ਼ਾਰ ਵਾਲਾ, ਪੰਜ ਹਜ਼ਾਰ 'ਚ ਕੰਮ ਗਿਣ ਲਓ। ਆਹ ਬੋਰਡ ਦੀ ਤੁਸੀਂ ਫੋਟੋ ਕਲਿੱਕ ਕਰ ਲਓ, ਕੰਮ ਗਿਣਾਉਂਦੇ ਗਿਣਾਉਂਦੇ ਉੱਥੇ ਨੂੰ ਹੋ ਜੂਗੀ ਉਰੇ, ਅਨਲਿਮਟਿਡ ਕੰਮ ਰਹਿਣਾ ਵੀਰੇ। ਤੇ ਭਰਾ ਹੋਰਾਂ ਦਾ ਚੱਲ ਰਿਹਾ ਸਕਰੀਨ ਤੇ ਨੰਬਰ ਆਪਣਾ, ਬਾਈਪਾਸ ਰੋਡ ਆ ਸਰਹਿੰਦ ਦਾ, ਪਿੰਡ ਮੰਡੋਫਲਾ, ਹਨਾ?
ਹਾਂਜੀ, ਵਿਲੇਜ, ਹਾਂ
ਆ ਜਾਓ, ਪਹੁੰਚ ਜਾਓ, ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਲਿਓ। ਕਿਸੇ ਤਰ੍ਹਾਂ ਦੀ ਹੋਰ ਵੀ ਗੱਲ ਕਰਨੀ ਹੈ, ਵੈਸੇ ਤਾਂ ਬੁਕਿੰਗ ਕਰਾ ਕੇ ਹੀ ਮੇਰੀ ਗੱਲ ਮੰਨ ਲਿਓ, ਬਾਕੀ ਲੋਕਲ ਉਰੇ ਆ ਕੇ ਵੀ ਬੁਕਿੰਗ ਕਰਾ ਸਕਦੇ ਨੇ ਬਾਈ ਚਾਂਸ ਉਹ ਕੰਡੀਸ਼ਨ 'ਚ, ਕਿਉਂਕਿ ਭਰਾ ਹੋਰਾਂ ਤੋਂ ਫੋਨ ਵੱਧ ਆਉਂਦੇ ਨੇ, ਕਈ ਵਾਰ ਚੱਕਿਆ ਨਹੀਂ ਜਾਂਦਾ ਹੁੰਦਾ ਨਾ, ਤਾਂ ਤੁਸੀਂ ਵਿਜ਼ਿਟ ਕਰ ਲਿਓ, ਕੋਈ ਚੱਕਰ ਨਹੀਂ।
ਹਾਂਜੀ।
ਬਾਕੀ ਵਾਸ਼ਿੰਗ ਦਾ ਤੇ ਸਰਵਿਸ ਦਾ ਆਫਰ ਚਲਾ ਰੱਖਿਆ ਆ, ਦਿੱਤੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਪਣੀ ਬੁਕਿੰਗ ਕਰਾ ਸਕਦੇ ਹੋ ਜੀ। ਬਾਕੀ ਜਿੰਨੇ ਭਰਾ ਦੇਖ ਰਹੇ ਸ਼ੇਅਰ ਜ਼ਰੂਰ ਕਰੋ ਜੀ। ਬਾਕੀ ਧੰਨਵਾਦ ਵੀਡੀਓ ਦੇਖਣ ਦੇ ਲਈ।